ਹਾਂਜੀ, ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਲੋਕ ਗੀਤ ਸੁਣਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ, ਸਾਨੂੰ ਵਧੀਆ ਵਧੀਆ ਕੰਪਲੀਮੈਂਟ ਦਿੰਦੇ ਨੇ, ਆਪ ਗਾਉਂਦੇ ਨੇ, ਆਪਣੇ ਬੱਚਿਆਂ ਨੂੰ ਸਿਖਾਉਂਦੇ ਨੇ। ਤੁਹਾਡੇ ਹੌਸਲੇ ਦੀ ਬਦੌਲਤ ਅੱਜ ਫਿਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦੋਗੇ। ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਚੰਨਾ ਦੂਰ ਵਸੇਂਦੇ ਆਵੇ, ਛਮ ਛਮ ਵਰਸਣ ਨੈਣ ਵੇ, ਤੈਨੂੰ ਤੱਕਣ ਵਾਸਤੇ ਨਿਤ ਦਿਨ ਤਰਲੇ ਲੈਣ ਵੇ, ਤੈਨੂੰ ਤੱਕਣ ਵਾਸਤੇ ਨਿਤ ਦਿਨ ਤਰਲੇ ਲੈਣ ਵੇ ਹੋ। ਫੁੱਲ ਖਿੜੇ ਸਭ ਬਾਗ ਦੇ ਵੇ, ਆਈ ਰੁੱਤ ਬਹਾਰ, ਪਤਝੜ ਸਾਡੇ ਵਾਸਤੇ ਲੋਕਾਂ ਦੇ ਲਈ ਵੇ ਬਹਾਰ, ਪਤਝੜ ਸਾਡੇ ਵਾਸਤੇ ਲੋਕਾਂ ਦੇ ਲਈ ਵੇ ਬਹਾਰ ਵੇ ਹੋ। ਹਰੀਆਂ ਹਰੀਆਂ ਟਾਹਲੀਆਂ ਵੇ, ਪੀਲੇ ਪੀਲੇ ਫੁੱਲ ਸਈਓ ਸਾਡੇ ਬਾਗ ਵਿੱਚ ਰੁੜ ਖੁੜ ਗਏ ਸਾਰੇ ਫੁੱਲ, ਸਈਓ ਸਾਡੇ ਬਾਗ ਵਿੱਚ ਰੁੜ ਖੁੜ ਗਏ ਸਾਰੇ ਫੁੱਲ ਨੀ ਹੋ। ਖੰਭ ਹੁੰਦੇ ਜੇ ਬਦਨ ਤੇ ਵੇ, ਚੜ੍ਹਦੀ ਮੈਂ ਉੱਡ ਕੇ ਆਕਾਸ਼, ਪਲ ਵਿੱਚ ਸਈਓ ਪਹੁੰਚਦੀ ਢੋਲ ਆਪਣੇ ਦੇ ਪਾਸ, ਪਲ ਵਿੱਚ ਸਈਓ ਪਹੁੰਚਦੀ ਢੋਲ ਆਪਣੇ ਦੇ ਪਾਸ ਨੀ ਹੋ। ਸੱਜਣ ਗਏ ਪਰਦੇਸ ਨੂੰ ਵੇ, ਘੜੀ ਪਵੇ ਨਾ ਚੈਨ। ਅੱਜ ਅਸੀਂ ਮਾੜੇ ਹੋ ਗਏ, ਚੰਗੇ ਨੇ ਵੇ ਤਰਫੈਣ। ਅੱਜ ਅਸੀਂ ਮਾੜੇ ਹੋ ਗਏ, ਚੰਗੇ ਨੇ ਵੇ ਤਰਫੈਣ ਵੇ ਹੋ। ਕਾਲਿਆ ਕਾਵਾਂ ਬੋਲ ਵੇ ਤੂੰ ਜਾ ਮਾਹੀ ਦੇ ਦੇਸ, ਖੈਰ ਲਿਆਵੇ ਦੀਦ ਦੀ, ਕਰ ਜੋਗਣ ਦਾ ਵੇਸ। ਖੈਰ ਲਿਆਵੇ ਦੀਦ ਦੀ, ਕਰ ਜੋਗਣ ਦਾ ਵੇਸ ਵੇ ਹੋ। ਆਟਾ ਤਾਂ ਸਾਡੇ ਹੱਥੋਂ ਡਿੱਗਿਆ, ਕੋਠੇ ਬੋਲਿਆ ਕਾਗ। ਤੜਕੇ ਚਿੜੀਆਂ ਜਾਗੀਆਂ, ਸੌਂ ਗਏ ਸਾਡੇ ਭਾਗ। ਤੜਕੇ ਚਿੜੀਆਂ ਜਾਗੀਆਂ, ਸੌਂ ਗਏ ਸਾਡੇ ਭਾਗ ਵੇ ਹੋ। ਫੁੱਲ ਖਿੜੇ ਕਚ ਨਾਰੀ ਦੇਵੇ, ਪਹਿਲਾਂ ਪਾਵਣ ਮੋਰ। ਚੰਨ ਸੁਫੇਰੇ ਪਾਲ ਦੇ, ਮੇਰੇ ਨੈਣ ਚਕੋਰ। ਚੰਨ ਚੁਫੇਰੇ ਪਾਲ ਦੇ, ਮੇਰੇ ਨੈਣ ਚਕੋਰ ਵੇ ਹੋ। ਕਿੱਧਰ ਪਾਵਾਂ ਚਿੱਠੀਆਂ ਵੇ, ਦੱਸ ਕੇ ਨਾ ਗਏ ਵੇ ਮੁਕਾਮ। ਦਰਦ ਕਲੇਜੇ ਉੱਠਿਆ, ਹੁੰਦਾ ਨਹੀਂ ਵੇ ਆਰਾਮ। ਦਰਦ ਕਲੇਜੇ ਉੱਠਿਆ, ਹੁੰਦਾ ਨਹੀਂ ਵੇ ਆਰਾਮ ਵੇ ਹੋ। ਕੀ ਕਲਿਆਂ ਦਾ ਜੀਵਣਾ ਵੇ, ਕੀ ਕੱਲਿਆਂ ਦੀ ਕਾਰ। ਚੜੀ ਜਵਾਨੀ ਕੂਕਦੀ, ਦੂਜਾ ਹੈ ਦਰਕਾਰ। ਚੜੀ ਜਵਾਨੀ ਕੂਕਦੀ, ਦੂਜਾ ਹੈ ਦਰਕਾਰ ਵੇ ਹੋ। ਸੁਫਨਿਆਂ ਤੂੰ ਸੁਲਤਾਨ ਦਿਆ ਵੇ, ਉੱਤਮ ਤੇਰੀ ਜਾਤ। ਛੇ ਵਰਿਆਂ ਦੇ ਵਿਛੜੇ ਆਣ ਮਿਲਾਵੇ ਅੱਜ ਦੀ ਰਾਤ। ਛੇ ਵਰਿਆਂ ਦੇ ਵਿਛੜੇ ਆਣ ਮਿਲਾਵੇ ਅੱਜ ਦੀ ਰਾਤ ਵੇ ਹੋ।